ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਕੀ ਤੁਹਾਡੇ ਵੀ ਜੋੜਾਂ ਵਿੱਚ ਦਰਦ ਹੁੰਦਾ, ਤੁਰਨ ਫਿਰਨ 'ਚ ਪ੍ਰੋਬਲਮ ਆਂਦੀ? ਫਿਰ ਆਹ ਵੀਡੀਓ ਐਂਡ ਤੱਕ ਦੇਖੋ, ਕਿਉਂਕਿ ਇਹਦੇ ਵਿੱਚ ਅਸੀਂ ਦੇਸੀ ਨੁਸਖੇ ਦੱਸੇ ਜੋ ਤੁਸੀਂ ਘਰ ਵਿੱਚ ਬਣਾ ਸਕਦੇ ਹੋ ਅਤੇ ਬਹੁਤ ਹੈਲਦੀ ਵੀ ਹੈ ਤੇ ਸਵਾਦ ਵੀ ਹੈ। ਇਹਨੂੰ ਕਹਿੰਦੇ ਨੇ ਪਿੰਨੀਆਂ, ਪੰਜਾਬੀ ਪਿੰਨੀਆਂ। ਸਭ ਤੋਂ ਪਹਿਲਾਂ ਤਾਂ ਲਿਸਟ ਦੀ ਗੱਲ ਕਰ ਲਈਏ, ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਸਕਦੇ ਹੋ। ਚਲੋ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਚੁੱਲ੍ਹਾ ਬਣਾ ਲਓ, ਕਿਉਂਕਿ ਗੈਸ ਨੇ ਕੰਮ ਨਹੀਂ ਆਉਣਾ। ਅੱਗ ਬਾਲ ਲਓ ਚੰਗੀ, ਫਿਰ ਚੜਾਓ ਕੜਾਹੀ ਤੇ ਵਿੱਚ ਪਾਓ ਥੋੜਾ ਜਿਹਾ ਆਟਾ, ਫਿਰ ਪਾਓ ਖੋਆ ਅਤੇ ਘਿਓ। ਹੁਣ ਗੱਲ ਕਰ ਲਈਏ ਬਾਕੀ ਦੇ ਸਮਾਨ ਦੀ। ਉਸ ਤੋਂ ਬਾਅਦ ਪਾਓ ਅਲਸੀ, ਗੂੰਦ, ਕੱਦੂ ਦੇ ਬੀਜ, ਕੱਦੂ ਦੇ ਹਰੇ ਬੀਜ, ਬਦਾਮ, ਕਾਜੂ, ਖਸਖਸ, ਅਲਸੀ, ਗੂੰਦ, ਖੋਆ, ਕੱਦੂ ਦੇ ਬੀਜ, ਮਖਾਣੇ ਤੁਹਾਡੀ ਪ੍ਰੋਟੀਨ ਪੂਰੀ ਰੱਖਣਗੇ ਤਾਂ ਜੋ ਮਸਲਸ ਤਕੜੇ ਰਹਿਣਗੇ ਤੇ ਹੱਡੀਆਂ ਵੀ ਆਪਣੀ ਜਗ੍ਹਾ ਟਿਕੀਆਂ ਰਹਿਣਗੀਆਂ। ਤੇ ਨਾਲ ਦੀ ਨਾਲ ਇਹਨਾਂ ਵਿੱਚ ਇੱਕ ਬਹੁਤ ਸਾਰੀ ਨਿਊਟ੍ਰੀਸ਼ਨ ਨੇ ਜੋ ਤੁਹਾਡੀ ਹੱਡੀਆਂ ਵਾਸਤੇ ਬਹੁਤ ਜ਼ਰੂਰੀ ਤੇ ਵਧੀਆ ਨੇ। ਡੇਲੀ ਇੱਕ ਪਿੰਨੀ ਸਵੇਰੇ ਤੇ ਇੱਕ ਸ਼ਾਮ ਨੂੰ ਖਾਓ। ਪਿੰਨੀਆਂ ਵਿੱਚ ਜਿਹੜਾ ਮਿੱਠਾ ਪਾਣਾ ਹੈ ਨਾ, ਉਹਦੇ ਵਿੱਚ ਤੁਸੀਂ ਬਰਾਊਨ ਸ਼ੂਗਰ ਦੀ ਜਗ੍ਹਾ ਖੰਜੂਰਾਂ ਪਾ ਸਕਦੇ ਹੋ, ਤਾਂ ਇਹ ਹੋਰ ਵੀ ਜ਼ਿਆਦਾ ਹੈਲਦੀ ਹੋ ਜਾਣਗੀਆਂ, ਸਪੈਸ਼ਲੀ ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਹੈ। ਕੜਾਹੀ ਵਿੱਚ ਚੰਗੀ ਤਰ੍ਹਾਂ ਖੁਰਚਣਾ ਮਾਰਦੇ ਰਹੋ, ਕਿਉਂਕਿ ਤਾਂ ਜੋ ਆਟਾ ਤੇ ਇਹਦੇ 'ਚ ਜਿਹੜਾ ਖੋਆ ਪਾਇਆ ਉਹ ਨੀਚੇ ਨਾ ਲੱਗਣ, ਫਿਰ ਇਹਦੇ ਨਾਲ ਟੇਸਟ ਖਰਾਬ ਹੋ ਜਾਊਗਾ। ਆਹ ਦੇਖੋ, ਸਾਡਾ ਆਟਾ ਬਿਲਕੁਲ ਚੰਗੀ ਤਰ੍ਹਾਂ ਭੁੰਨ ਚੁੱਕਿਆ ਹੈ। ਅਸੀਂ ਸ਼ੱਕਰ ਤਾਂ ਪਾਈ ਹੈ ਕਿਉਂਕਿ ਸਾਡੇ ਘਰੇ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਨਹੀਂ ਹੈ, ਪਰ ਜੇਕਰ ਤੁਹਾਡੇ ਘਰੇ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਤਾਂ ਤੁਸੀਂ ਖੰਜੂਰਾਂ ਪਾ ਲਓ। ਇਹਦੇ ਨਾਲ ਪਿੰਨੀਆਂ ਹੈਲਦੀ ਵੀ ਬਣਨਗੀਆਂ ਤੇ ਸ਼ੂਗਰ ਦਾ ਵੀ ਕੋਈ ਡਰ ਨਹੀਂ ਹੈ। ਹੁਣ ਅਸੀਂ ਇਹਦੀਆਂ ਬਣਾਵਾਂਗੇ ਪਿੰਨੀਆਂ ਗੋਲ ਗੋਲ।
ਪਿੰਨੀਆਂ ਸਾਡੀ ਬਣ ਗਈਆਂ ਨੇ। ਵੀਰ ਜੀ ਖਾ ਕੇ ਦੱਸਣਗੇ ਕਿ ਪਿੰਨੀਆਂ ਕਿਵੇਂ ਦੀ ਬਣੀਆਂ ਨੇ। ਸਾਡੀ ਵੀਡੀਓ ਨੂੰ ਦੇਖਣ ਵਾਸਤੇ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰੋ ਆਪਣੇ ਦੋਸਤਾਂ ਦੇ ਨਾਲ, ਲਾਈਕ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਵਿੱਚ ਲਿਖ ਕੇ ਦੱਸ ਦੇਣਾ ਕਿ ਤੁਹਾਡੇ ਘਰੇ ਪਿੰਨੀਆਂ ਬਣ ਚੁੱਕੀਆਂ ਨੇ ਜਾਂ ਹਜੇ ਬਣਾਉਣੀਆਂ ਨੇ। ਜੇ ਨਹੀਂ ਬਣੀਆਂ ਨੇ ਤਾਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਧੰਨਵਾਦ।